ਆਨੰਦ ਗਿਆਨ ਬਣਾਏ ਸਤਿਗੁਰੂ ਕਰਤਾਰਾ ਸਤਿਗੁਰ ਦਰਬਾਰ ਸੇ ਸੱਚੀ। ਮਨ ਵਜੀਆਂ ਵਧਾਈਆਂ ਰਾਗਤ ਪਰਿਵਾਰ ਪਰੀਆਂ ਸਭ ਗਾਉਣੀਆਂ। ਸਭ ਤੰਗਾ ਹੋਰੀ ਕੇ ਮੰਦਿਰ ਵਿੱਚ Sahib ਕੇ ਆਨੰਦ ਸਭ ਪਾਇਆ। ਤੇ ਮਨ ਮੇਰੇ ਤੂੰ ਸਗਲ ਹੋਰ ਮਾਲੇ ਮਾਰੋ ਤੂੰ ਮਨ ਮੇਰੇ ਤੂੰ ਸਭ ਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨੋ ਸਭਨਾ ਬੜਾ ਸਭ ਸਭ ਮਨ ਸਾਰੇ ਮਨ ਮੇਰੇ ਸਦਾ ਮਾਲੇ। ਸਾਚੇ ਸਭਾ ਕਿਆ ਨਹੀਂ ਕਰ ਤੇਰਾ ਕਰਤਨ ਤੇਰਾ ਸਭ ਕੁਛ ਹੈ ਜਿਸ ਦੇ ਸਭ ਪਾਵੇ। ਸਦਾ ਸਿਰ ਸਦਾ ਤੇਰੀ ਨਾਮ ਮਨੁ ਨਾਮ ਜਿਨ ਕੇ ਮਨ ਵਸੇ ਵਜੇ ਸ਼ਬਦ ਕਰੇ ਕਾ ਨਾਮ ਸੱਚੇ ਸਭ ਕਿਆ ਨਹੀਂ ਕਰਤੇ। ਸਾਚਾ ਨਾਮ ਮੇਰਾ ਆਧਾਰੋ ਸਾਧਨ ਆਧਾਰ ਮੇਰਾ ਭੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਮਨ ਆਵੇ ਸਜਣ ਇੱਛਾ ਸਭ ਰਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ। ਕਹ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜੁਗ ਤਾਰੀ। ਪੰਜ ਦੂਤ ਵਸ ਕੀਤੇ ਕਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹ ਨਾਨਕ ਤੈ ਸੁਖ ਤਿਸ ਘਰ ਅਨਹਦ ਵਾਜੇ। ਅੰਧ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਾਰ ਉਤਰੇ ਸਗਲ ਸੁਰੇ। ਦੂਰ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ Sant ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ। ਸੰਤੇ ਪੁਨੀਤ ਕਹਤੇ ਵਿਰਤ ਸਤਿਗੁਰ ਹੈ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੰਤੇ ਪੁਨੀਤ ਕਹਤੇ ਵਿਰਤ ਸਤਿਗੁਰ ਹੈ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ ਪਵਨ Guru ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲਾ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ। ਕੋਈ ਨੇੜੇ ਕੋਈ ਦੂਰ ਜਿਨੀ ਨਾਮ ਧਿਆਇਆ ਕੈ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਹਿ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਹਿ। Khalsa. ਤੂੰ ਠਾਕੁਰ ਬ੍ਰਾਇੰਤ ਉੱਚੇ ਤੇ ਉੱਚਾ ਭਗਵੰਤ।
ਅੰਤ ਉੱਚੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੈ ਸੂਤਰ ਤੁਮ ਤੇ ਹੋਏ ਸੋ ਆਗਿਆਕਾਰੀ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ।
ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋ ਨਾਉ ਨ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ waheguru ji ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਫਿਰ Guru ਨਾਨਕ ਲਈ ਧਿਆਏ, ਫਿਰ Guru ਅੰਗਦ ਅਮਰਦਾਸ ਅਮਰਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਡਿਠੇ ਸੋ ਦੁਖ ਜਾਏ। Guru ਤੇਗ ਬਹਾਦਰ ਸਿਮਰਿਐ ਕਰੁ ਦਾ ਤਾਹਿ ਸੋ ਤਾਹਿ ਸੋ ਤਾਹਿ ਸਹਾਇ। ਦਸਵੇਂ ਪਾਤਸ਼ਾਹ Sahib ਸ਼੍ਰੀ Guru ਗੋਬਿੰਦ Singh ਮਹਾਰਾਜ ਚਿੱਟਿਆਂ ਬਾਜਾਂ ਵਾਲੇ ਅੰਮ੍ਰਿਤ ਦੇ ਦਾਤੇ ਸ਼ਮਸ਼ੀਰ ਬਹਾਦਰ ਸਰਬਸੁਲਤਾਨੀ ਸੋ ਤਾਹਿ ਸੋ ਤਾਹਿ ਸਹਾਇ। ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ Sahib ਸ਼੍ਰੀ Guru ਗ੍ਰੰਥ Sahib ਮਹਾਰਾਜ ਦੇ ਪਾਵਨ ਪਵਿੱਤਰ ਪਹਾੜ ਦਰਸ਼ਨ ਦੀਦਾਰਿਆਂ ਦਾ ਧਿਆਨ Khalsa ਜੀ ਸਭ ਬੋਲਣਾ ਸ਼੍ਰੀ waheguru Waheguru waheguru.
waheguru.
ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਵਾਈ ਦੇਖ ਕੇ ਕੀਤਾ। ਤਿਨਾਂ ਸਮੂਹ ਪਿਆਰਿਆਂ, ਸਮੂਹ ਸਚਿਆਰਿਆਂ, ਸਮੂਹ ਧਰਮੀਆਂ, ਸਮੂਹ ਕਰਮੀਆਂ, ਸਮੂਹ ਯੋਧਿਆਂ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਬ੍ਰਹਮ ਗਿਆਨੀਆਂ, ਸਮੂਹ ਸ਼ਹੀਦ ਸਿੰਘਾਂ, ਸਿੰਘਾਂ ਸਿੰਘਣੀਆਂ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ Khalsa ਜੀ ਸਭ ਬੋਲਣਾ ਸ਼੍ਰੀ waheguru waheguru waheguru. ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੀ ਸੀ ਦਿੱਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀ ਚੜੇ, ਤਨ ਆਰਿਆਂ ਨਾਲ ਚਿਰਵਾਏ, ਜਿਉਂਦੇ ਜੀ ਅੱਗਾਂ ਵਿੱਚ ਝੋਕੇ ਗਏ, ਤੇਲ ਪਾ ਸਾੜੇ ਗਏ। ਜਿਨ੍ਹਾਂ ਮਾਤਾਵਾਂ ਭੈਣਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਵਾ ਕਰਕੇ ਗਲਾਂ ਵਿੱਚ ਆਪ ਪਾਏ, ਸਵਾ ਸਵਾ ਮਣ ਦੇ ਪੀਸਣੇ ਪੀਸਣੇ ਕੀਤੇ, ਕੰਨੀ ਕੰਨੀ ਰੋਟੀ ਤੇ ਗੁਜ਼ਾਰਾ ਕੀਤਾ, ਸਿਦਕਾਂ ਤੇ ਸਬਰਾਂ ਦੇ ਇੱਕ ਕਹਿ ਤੇ ਸਹਿ ਦੁੱਖ ਸਹਾਰਦੀਆਂ ਸ਼ਹੀਦ ਹੋ ਗਈਆਂ। ਤੇ ਨਾਮ ਸੋ ਸਿੰਘਾਂ ਸਿੰਘਣੀਆਂ ਬੀਬੀਆਂ ਭੈਣਾਂ ਦੀ ਪਵਿੱਤਰ ਕਮਾਈ ਦਾ ਧਿਆਨ Khalsa ਸਭ ਬੋਲਣਾ ਸ਼੍ਰੀ waheguru waheguru. ਬਖਸ਼ੋ ਜੀ ਸਿੱਖਾਂ ਨੂੰ Sikhi ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤ Sahib ਪਾਵਨ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਦਾ ਜੈ ਜੈਕਾਰ ਹੋਵੇ। ਨਿਮਾਣੇ ਦਾ ਮਾਣ, ਨਿਤਾਣੇ ਦਾ ਤਾਣ, ਨਿਓਟਿਆਂ ਦੀ ਓਟ, ਨਿਆਸਾਂ ਦੇ ਆਸਰੇ, ਕਿਰਪਾ ਨਿਧਾਨ, ਦੀਨ ਬੰਧੂ ਜਗਤ Guru ਅੰਤਰਜਾਮੀ ਭਗਤ ਵਤਸਲ ਸਰਬ ਸ਼ਕਤੀਮਾਨ, ਲੋਕ ਪਰਲੋਕ ਦੇ ਸਹਾਇਕ Sahib Guru ਨਾਨਕ Sahib Guru ਗੋਬਿੰਦ Singh ਮਹਾਰਾਜ ਜੀ। ਧੰਨ ਧੰਨ ਦਸਾਂ ਪਾਤਸ਼ਾਹਾਂ ਦੀ ਪਾਵਨ ਪਵਿੱਤਰ ਜਾਗਦੀ ਜੋਤ Sahib ਸ਼੍ਰੀ Guru ਗ੍ਰੰਥ Sahib ਮਹਾਰਾਜ ਜੀਓ, ਆਪ ਜੀ ਨੇ ਬੜੀ ਮਹਾਨ ਕਿਰਪਾ ਕੀਤੀ। ਆਪ ਦੀ ਕਿਰਪਾ ਮਿਹਰ ਬਖਸ਼ਿਸ਼ ਦੇ ਅਪਾਰ ਸਦਕੇ ਮਾਤਾ ਦੇ ਸਮੂਹ ਪਰਿਵਾਰ ਨੇ, ਮਾਤਾ ਦਾ ਕੀ ਮਾਤਾ ਕੁਲਦੀਪ ਕੌਰ ਦੇ ਸਮੂਹ ਪਰਿਵਾਰ ਨੇ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਸਮੂਹ ਸੰਗਤਾਂ ਦੇ ਆਪਣੇ ਘਰ ਵਿਖੇ ਚਰਨ ਪਾਏ ਹਨ।
ਕੁਲਦੀਪ ਕੌਰ।
ਸਤਿਗੁਰੂ ਪਾਤਸ਼ਾਹ ਜੀ, ਜਿਨ੍ਹਾਂ ਮਨੁੱਖੋਂ ਕਾਮਨਾ ਨੂੰ ਮੁੱਖ ਰੱਖ ਕੇ ਮਾਤਾ ਦੇ ਪਰਿਵਾਰ ਨੇ ਸੰਗਤਾਂ ਦੀ ਸੇਵਾ ਕੀਤੀ ਹੈ, ਸੇਵਾ ਕਾਲ ਤਾਈਂ ਪਾਉਣੀ। ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਨੌ ਦੀਆਂ ਪੰਜ ਪੌੜੀਆਂ ਦੀ ਅਰਦਾਸ। ਸਤਿਗੁਰੂ ਪਾਤਸ਼ਾਹ ਜੀ, ਗਰੀਬ ਨਵਾਜ ਪਾਤਸ਼ਾਹ ਜੀ, ਸਮੂਹ ਸੰਗਤ ਦੀ ਅਰਦਾਸ ਹੈ, ਮਾਤਾ ਜੀ ਨੂੰ ਦੇਹ ਅਰੋਗਤਾ ਬਖਸ਼ਣਾ, ਲੰਬੀ ਉਮਰ ਬਖਸ਼ੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਪਰਿਵਾਰ ਨੂੰ ਚਰਨਾਂ ਦਾ ਪਿਆਰ ਬਖਸ਼ੋ, ਗੁਰਸਿੱਖੀ ਜੀਵਨ ਬਖਸ਼ੋ। ਸਾਧ ਦਾ ਸੰਗ, ਨਾਮ ਦਾ ਰੰਗ, ਭਜਨ ਦਾ ਪ੍ਰਗਾਸ ਕਰੋ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ। ਗਰੀਬ ਨਵਾਜ ਸਤਿਗੁਰ ਪਾਤਸ਼ਾਹ ਜੀ, ਆਪ ਜੀ ਪਰਿਵਾਰ ਦੇ ਵਿੱਚ ਪਿਆਰ ਬਖਸ਼ੋ, ਪਿਆਰ ਦੀ ਚੜ੍ਹਦੀ ਕਲਾ ਰੱਖਣੀ। ਇਸੇ ਤਰ੍ਹਾਂ ਗੁਰੂ ਘਰ ਨਾਲ ਸੇਵਾ ਨਾਲ ਜੁੜੇ ਰਹਿਣ ਸਤਿਗੁਰ ਪਾਤਸ਼ਾਹ ਜੀਓ, ਹਮੇਸ਼ਾ ਹੀ ਅੰਗ ਸੰਗ ਰਹਿਣਾ, ਅੰਗ ਸੰਗ ਰਹੋ ਸਤਿਗੁਰ ਪਾਤਸ਼ਾਹ ਜੀਓ। ਲੋਕ ਪਰਲੋਕ ਚੜ੍ਹਦੀ ਕਲਾ ਬਖਸ਼ੋ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ੋ। ਫਿਰ ਆਪ ਜੀ ਦੇ ਚਰਨਾਂ ਬੇਨਤੀ ਹੈ ਗਰੀਬ ਸਤਿਗੁਰ ਪਾਤਸ਼ਾਹ ਜੀਓ, ਮਾਤਾ ਜੀ ਨੂੰ ਦੇਹ ਅਰੋਗਤਾ ਲੰਬੀ ਉਮਰ ਬਖਸ਼ੋ ਸਤਿਗੁਰ ਪਾਤਸ਼ਾਹ ਜੀ। ਇਸੇ ਖੁਸ਼ੀ 'ਚ ਆਪ ਜੀ ਪਾਵਨ ਪਵਿੱਤਰ ਹਜ਼ੂਰੀ 'ਚ ਅੰਮ੍ਰਿਤਮਈ ਕੜਾਹ ਪ੍ਰਸ਼ਾਦ ਦੇਗ ਸਜ ਵੀ ਹਾਜ਼ਰ ਹੋਈ। ਆਪੋ ਲਾ ਭੋਲ ਗਿਆ ਪ੍ਰਸ਼ਾਦ ਆਪ ਜੀ ਸਾਧ ਸੰਗ ਵਰਤੇ। ਇਸ ਵਕਤ ਆਪ ਆਪਣਾ ਰੱਬੀ ਹੁਕਮ, ਸ਼ਾਹੀ ਫਰਮਾਨ, ਹੁਕਮਨਾਮਾ ਬਖਸ਼ ਕੇ ਸੰਗਤਾਂ ਨਿਹਾਲ ਕਰੋ। ਹੁਕਮਨਾਮੇ ਅਨੁਸਾਰ ਚੱਲਣ ਦੀ ਸਮੱਤ ਬਖਸ਼ੋ। ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ
ਵਾਹਿਗੁਰੂ ਜੀ ਕਾ Khalsa, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। Waheguru ji ਕਾ Khalsa, waheguru ji ਕੀ ਫਤਿਹ। ਸਤਿਗੁਰੂ Guru ਅਰਜਨ ਦੇਵ ਮਹਾਰਾਜ ਸ਼ਬਦ ਚ ਬਖਸ਼ਿਸ਼ ਕਰ ਰਹੇ ਨੇ। ਹੇ ਪ੍ਰਭੂ, ਹੇ ਸਤਿਗੁਰੂ, ਮੈਂ ਤੇਰਾ ਦਰਸ਼ਨ ਦੇਖ ਦੇਖ ਕੇ ਜਿੰਦਾ ਹਾਂ। ਇਸੇ ਜੀ ਸਮਝਦਾ ਹਾਂ ਕਿ ਮੇਰੇ ਕਰਮ ਚੰਗੇ ਹਨ। ਤੇਰੇ ਦਰਸ਼ਨ ਕੀਤੇ ਹਾਂ, ਮੇਰੀ ਜ਼ਿੰਦਗੀ ਦੇ ਸਾਰੇ ਹੀ ਕਰਮ ਪੂਰੇ ਹੋ ਜਾਂਦੇ ਹਨ। ਮੈਂ ਤੇਰੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਮੈਨੂੰ ਆਪਣਾ ਨਾਮ ਬਖਸ਼ੋ, ਇਹਦੇ ਵਿੱਚ ਹੀ ਸਾਰੇ ਸੁੱਖ ਨੇ। ਮੈਨੂੰ ਆਪਣੀ ਸ਼ਰਨ ਵਿੱਚ ਰੱਖੋ। ਸਰਵ ਸ਼ਕਤੀਮਾਨ ਮੇਰੇ ਪਿਤਾ, ਇਹਦੇ ਵਿੱਚ ਹੀ ਸਾਰੀਆਂ ਦਾਤਾਂ ਹਨ। ਗੁਰ ਪ੍ਰਸਾਦ ਕਰਨ ਬਿਰਲੇ ਜਾਤੇ, ਇਹ ਬਖਸ਼ਿਸ਼ ਕਿਸੇ ਬਿਰਲੇ ਤੇ ਹੀ ਹੈ। ਮੇਰੀ ਇੱਕ ਬੇਨਤੀ ਸੁਣੋ ਮੇਰੇ ਵਾਹਿਗੁਰੂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਤੇਰੇ ਚਰਨ ਹਮੇਸ਼ਾ ਹੀ ਮੇਰੇ ਹਿਰਦੇ 'ਚ ਵਸਦੇ ਰਹਿਣ। ਮੇਰੀ ਇੱਕੋ ਹੀ ਅਰਦਾਸ ਹੈ, ਨਾਨਕ ਏਕ ਕਰੈ ਅਰਦਾਸ। ਮੇਰੀ ਇੱਕੋ ਅਰਦਾਸ ਹੈ, ਇੱਕੋ ਬੇਨਤੀ ਹੈ, ਤੂੰ ਮੈਨੂੰ ਕਦੇ ਵੀ ਜ਼ਿੰਦਗੀ 'ਚ ਵਿਸਰ ਨਾ ਜਾਵੀਂ। ਗਰੀਬ ਨਿਵਾਜ ਸਤਿਗੁਰ ਪਾਤਸ਼ਾਹ ਹੈ, ਗੁਣਾਂ ਦੇ ਖਜ਼ਾਨੇ, ਵਿਸਰ ਨਾਹੀ ਪੂਰਨ ਗੁਣ ਤਾਸ। ਗੁਣਾਂ ਦੇ ਖਜ਼ਾਨੇ ਸਤਿਗੁਰ ਸੱਚੇ ਪਾਤਸ਼ਾਹ ਜੀ, ਤੇਰੀ ਯਾਦ ਹਮੇਸ਼ਾ ਹੀ ਮੇਰੇ ਅੰਦਰ ਵਸਦੀ ਰਹੇ। ਤੂੰ ਮੈਨੂੰ ਹਮੇਸ਼ਾ ਆਪਣੀ ਚਰਨਾਂ ਜੋੜ ਕੇ ਰੱਖਣਾ, ਮੈਂ ਤੇਰੇ ਚਰਨਾਂ ਜੁੜਿਆ ਰਹਾਂ ਤੇ ਮੈਨੂੰ ਆਪਣੇ ਦਰਸ਼ਨ ਇਸ ਤਰ੍ਹਾਂ ਬਖਸ਼ਦੇ ਰਹਿਣਾ। Waheguru ji ਕਾ Khalsa, waheguru ਜੀ ਕੀ ਫਤਿਹ।